ਇਹ ਵੀ ਸਿੰਬਾਈ ਤੇਸਾਲ। ਵਿਆਹ ਸੀ। ਹਾਂਜੀ ਵਿਆਹ ਆ ਵੈਸੇ। ਕੀ ਹੋਇਆ ਕੀ ਕਿੱਨੇ ਮਰਵਾਇਆ? ਹੁੰਦੇ ਦੁਸ਼ਮਣਾਂ ਨੇ ਮਰਵਾਇਆ ਏ। ਕੀ ਕਰਨਾ? ਹੁੰਦੇ ਕਾਰ ਵਾਲੀ ਨਾਲ ਕੋਈ ਮੁੰਡਾ ਤੱਕੇ ਖਾਂਦਾ ਸੀ। ਦੋ ਬੰਦੇ ਸੀ ਹੁੰਦੇ ਮਗਰ ਪਏ ਵੈਸੇ। ਢੜਦੇ ਸੀ। ਹਾਂ ਪਿੰਡ ਦੇ ਨੇ ਵਿੱਚੇ ਹੀ ਪਿੰਡ ਦੇ ਰਹਿੰਦੇ ਨੇ। ਆਪਣੇ ਰਾਮਾ ਦਾ ਹਿਕ ਚੌਧਰੀਆਂ ਦਾ ਮੁੰਡਾ ਕਮੋਵਾਂ ਦਾ ਏ। ਹੂੰ। ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ ਗਰਦਨ ਕੁੱਟੀ ਨਿਰਾਤਾ ਕੇ ਘਰੇ ਬੁਲਾਉਂਦੀ ਸੀ ਹਾਂ ਰਾਤ ਕਰੇ ਆ ਕੇ ਕੁੱਟੀ ਨੇ ਘਰ ਵਾਲੀ ਘਰੇ ਬੁਲਾਉਂਦੀ ਸੀ ਹਾਂ ਕਰੇ ਬੁਲਾਉਂਦੀ ਸੀ ਕਹਿੰਦੀ ਸੀ ਮੈਂ ਇਹ ਸਬੰਧ ਸੀ ਇਹਨਾਂ ਦੋਸ ਹਲ ਹੋ ਗਏ ਨੇ ਸਾਨੂੰ ਵੀਰਾ ਸਾਡਾ ਵਿੱਚੇ ਵਿੱਚ ਦੱਸਦਾ ਸੀ ਅਸੀਂ ਨਹੀਂ ਯਕੀਨ ਕਰਦੀਆਂ ਸੀ ਅਸੀਂ ਲਈ ਸੀ ਘਰੇ ਐਵੇਂ ਕਰਦਾ ਏ ਹੁਣ ਸਾਨੂੰ ਵਿਸ਼ਵਾਸ ਪੂਰਾ ਹੁੰਦੇ ਤੇ ਆਇਆ ਏ ਵੀ ਠੀਕ ਏ ਇਹ ਗੱਲਾਂ ਸੱਚ ਨੇ ਅਸੀਂ ਮਹਿਲਾ ਖੜੀਆਂ ਨੇ ਤਿੰਨ ਚਾਰ ਮਹਿਲਾ ਫੜ ਲਈਆਂ ਨੇ ਮਹਿਲਾ ਵੀ ਨਿਕਲ ਗਿਆ ਹਾਂਜੀ ਫਟੇ ਦਿੱਤੇ ਸੀ ਮਹਿਲਾ ਉਹਨਾਂ ਦਿੱਤੀਆਂ ਨੇ 12 ਵੀ ਇਹਨਾਂ ਨੇ ਮਾਰਿਆ ਵੀ ਇਹਨਾਂ ਨੇ ਸਾਨੂੰ ਨੂੰ ਸਾਫ਼ ਚਾਹੀਦਾ ਏ ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ ਸੱਜੀ ਮਿਹਨਤ ਕਰ ਤਖਾਵਣ ਵਾਲੇ ਆ ਸਾਨੂੰ ਲੜਕੀਆਂ ਦਾ ਇਨਸਾਫ਼ ਮਿਲਣਾ ਚਾਹੀਦਾ ਜਿਹੜੀਆਂ ਦੋ ਬੱਚੀਆਂ ਨੇ ਫਾਤੀ ਵਿੱਚ ਰੋੜਾ ਬਣਦਾ ਏ ਇਹਨਾਂ ਨਾਲ हा <laughs> <laughs> फिर पा दिता थले लाते काए लगा खाना सी मैं हुती पई ही <laughs> मैं पता को नहीं लगा तंदरे आप पई ए <laughs> ਮੁੰਡੇ ਕਿਵੇਂ ਪੱਜੇ ਕਿ ਨਿਕਲਦਾ ਡੈਡੀ ਨੇ ਉਹ ساری ਗੱਲ ਕਹੀ ਹੈ ਮੇਰਾ ਵੀਰਾ ਪੱਜ ਤ ਗਿਆ ਹੈ ਵੱਡਾ ਉਹਨੇ ਬੂਏ ਨੂੰ ੱੱਕਾ ਮਾਰਿਆ ਹੈ ਮੁੰਡੇ ਦੋ ਜਿਹੜੇ ਨੇ ਪੱਜ ਗਏ ਉਹਨਾਂ ਦੇ ਮਗਰੇ ਲੱਗ ਗਏ ਨੇ ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ ਉਹ ਪਿੰਡ ਤੋਂ ਬਾਹਰ ਤੱਕ ਪੱਜ ਕੇ ਗਏ ਨੇ ਜਿਹੜਾ ਮੁੰਡਾ ਸੀ ਕੁੜੀ ਨਾਲ ੱੱਕੇ ਖਾਂਦਾ ਸੀ ਉਹਦੇ ਮੇਰੇ ਵੱਡੇ ਵੀਰ ਦੇ ਗਲਮੇ ਤੋਂ ਵੀ ਫਾੜ ਕੇ ਗਾਲ ਵੀ ਪਿਆ ਹੈ ਪਹਿਲਾਂ ਕੋਟ ਮਾਰ ਕੀਤੀ ਸੀ ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ ਕਮਜ਼ੋਰ ਸੀ ਨੇ ਛੱਡ ਕੇ ਤੇ ਕਰਨ ਵਾਪਸ ਮੋੜ ਆਇਆ ਹੈ ਉਹ ਤਗੜੇ ਸੀ ਕਮਜ਼ੋਰ ਆ ਸੀ ਹੋਰ ਕਾਰਵਾਈ ਸਖਤ ਹੋਣੀ ਚਾਹੀਦੀ ਤੇ ਜੇ ਫੜੇ ਜਾਂਦੇ ਫੜੇ ਜਾਵਣ ਦੂਜੇ ਵੀ ਸਾਨੂੰ ਸਖਤ ਕਾਰਵਾਈ ਚਾਹੀਦੀ ਏ ਸਾਨੂੰ ਸਾਫ਼ ਚਾਹੀਦੀ ਤਿੰਨਾਂ ਨੂੰ ਸਜ਼ਾ ਮਣੀ ਚਾਹੀਦੀ ਏ ਆ ਸਾਡੇ ਬੱਚੇਰ ਵਾਲੇ ਨੂੰ ਨਾ ਦੇ ਬੱਚੇ ਰੋਲਣੇ ਚਾਹੀਦੇ ਨੇ ਇੰਨਾ ਨੋਨ ਨੋਨ ਵਿਸਾ ਜਾਵੇ ਜਿਹੜਾ ਜੱਟਾ ਕੁਮਾ ਮੈਂ ਦਾ ਮੁੰਡਾ ਉਹਨੂੰ ਵੀ ਸਜਾਉਣੀ ਚਾਹੀਦੀ ਜਿਹੜਾ ਉਹ ਛਿੰਦਰ ਸਿੰਘ ਉਹਨੂੰ ਵੀ ਸਜਾਉਣੀ ਚਾਹੀਦੀ ਏ ਪਿੰਕਾ ਰਾਣੀ ਤੋਂ ਹੀ ਜਾਣੀ ਸਜਾ ਇਹ ਘਰ ਵਾਲੀ ਤੇ ਨਾਮ ਪਿੰਕਾ ਪਿੰਕਾ ਰਾਣੀ ਛਿੰਦਰ ਸਿੰਘ ਤੇ ਜਿਹੜਾ ਪ੍ਰਜਾ ਅਮਨ ਸਿੰਘ ਤੇ ਇਹਨੇ ਦੋ ਜੀ ਪ੍ਰਿੰਕਾ ਬਾਈ ਇਹਨਾਂ ਕਤਲ ਕਰਾਇਆ ਹੈ ਹਰਾਲ ਤੇ ਇਹ ਪਰ ਨੇੜੇ ਸਾਡੀ ਠਾਣੀ ਦੇ ਰਹਿਣ ਵਾਲੇ ਨੇ ਕੀ ਚੱਕਰ ਕੀ ਤੇਰਾ ਏਦਨ ਚੱਕਰੋ ਥੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ ਹਾਂ ਤੇ ਅਮਨ ਸਿੰਘ ਨਾਲ ਧੋ ਨਾਲ ਤੇ ਖੀਰ ਤੇ ਉਹ ਨਾਲ ਰੋਂਦੀ ਸੀ ਬਹੁਤ ਹੀ ਰੋਂਦੀ ਸੀ ਜਾਂਦੀ ਮੈਂ ਜਾਣਾ ਹੀ ਉੱਥੇ ਮੈਂ ਜਾ ਰਹਿਣਾ ਨਹੀਂ ਕਰੇ ਤੇ ਮੈਂ ਜਾਣਾ ਹੀ ਹੁੰਦੇ ਕੋਲੇ ਉਹਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਢਾਹ ਲੋ ਤੇ ਅਹੀਂ ਮੈਂ ਵੀ ਕਹਿਆ ਛਿੰਦਰ ਢਾਹ ਲੋ ਆਂਦਾ ਨਹੀਂ ਛਿੰਦਰ ਹਟਦਾ ਨਹੀਂ ਆ ਹੁੰਦਾ ਪਿਓ ਰੋਕਦਾ ਸੀ ਛੋਕਰੇ ਨੂੰ ਤੇ ਉਹ ਰੁਕਦਾ ਨਹੀਂ ਸੀ ਉਹ ਆਂਦਾ ਸੀ ਮੈਂ ਅੱਖ ਦੇ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਾਰੇ ਦਾ ਤੇ ਉਹਨੇ ਅੱਖ ਮਰਨਾ ਹੀ ਨੇ ਕੁੱਤੇ ਦੀ ਮੌਤ ਤੇ ਤੇ ਆਂਦਾ ਹੱਥ ਦੇ ਰੋਕੇ ਨਹੀਂ ਰੁਕਦਾ ਤੇ ਇਹ ਰੁਕ ਵੀ ਨਹੀਂ ਸਕਦਾ ਤੇ ਤੁਸੀਂ ਜੋ ਮਰਜ਼ੀ ਕਰ ਲੈਂਦੇ ਨਾਲ ਤੇ ਮੈਂ ਜਰ ਕੋਈ ਬਣਾ ਹੋ ਗਿਆ ਨਾ ਅਸੀਂ ਨਹੀਂ ਬਸਕਣਾ ਆਂਦਾ ਨਾ ਬਸਕੋ ਤੇ ਉਹਦੇ ਪਿਓ ਨੇ ਇਹ ਗੱਲ ਕੀਤੀ ਏ ਆ ਮੁੰਡੇ ਦੇ ਪ੍ਰੀਮ ਸਿੰਘ ਨੇ ਹੋੜ ਕੀ ਗੱਲ ਬਾਤ ਹੋਈ ਜਿਹੜੀ ਮਾਰ ਕੇ ਗਏ ਤੇ ਮਾਰ ਕੇ ਗਏ ਨੇ ਉਹਨਾਂ ਬਸ ਇਹ ਨਾਲ ਮਿਲ ਕੇ ਤੇ ਤਿੰਨਾਂ ਜਣਿਆਂ ਤੈਨੂੰ ਮਾਰ ਖਪਾਇਆ ਨੇ ਉਹਨਾਂ ਆਖੇ ਟਰਨ ਜਗ੍ਹਾ ਨੇ ਮੁੰਡਾ ਕਹਿੰਦੇ ਹੋਰ ਨੱਚ ਕੇ ਕਾਰਨ ਕਰ ਦੇਵੇ ਤੇ ਅਸੀਂ ਬੱਧ ਹੱਥ ਨਹੀਂ ਆਣ ਤੇ ਅਸੀਂ ਪਹਿਲੇ ਇਹਨੂੰ ਮਾਰ ਦਈਏ ਇਹ ਮੁੰਡੇ ਨੂੰ ਤਾਂ ਮਾਰਿਆ ਗਿਆ ਹਾਂ ਰਾਵੀ ਰੋਕਦਾ ਸੀ ਅੰਦਰ ਵੀ ਕੋਟ ਮਾਰੋਤ ਦੋ ਤਿੰਨ ਵਰੀਆਂ ਦੇ ਮਗਰ ਲੱਗੇ ਨੇ ਮਲੋਕ ਸਿੰਘ ਦੇ ਮਾਰਨ ਵਾਸਤੇ ਹਾਂ ਉਹ ਕਿਉਂ ਮਾਰਦੇ ਸੀ ਮਾਰਦੇ ਸੀ ਉਹਦੀ ਬੁੜੀ ਜੋ ਮੱਲੀ ਫਿਰਦੇ ਸੀ ਤਾਂ ਮਾ ਇਹ ਰੋਕਦਾ ਸੀ ਤੇ ਆਖੇ ਨਹੀਂ ਲੱਗਦੀ ਸੀ ਉਹਾਂ ਦੀ ਮੈਂ ਜਾਣਾ ਤੇ ਜਾਣਾ ਛੇਂਦਰਕਵਲ ਉਹ ਵੀਰ ਨਹੀਂ ਹਟਦੀ ਸੀ ਮਲੋਕ ਤੇ ਘਰ ਵਾਲੀ ਪਿੰਕਾ ਬਾਈ ਕੀ ਕੀਤਾ ਇਹ ਤੇ ਉਹ ਬਣਾ ਆਪੇ ਜਿਹੜੀ ਨਸੀਬ ਹੈ ਉਹ ਮਰਨੀ ਚਾਹੀਦੀ ਹੈ। ਨਹੀਂ ਤਿੰਨਾਂ ਨੇ ਵੀ ਕੀਤਾ ਹੈ ਤਿੰਨਾਂ ਨੇ ਤਿੰਨਾਂ ਰਲ ਕੇ ਪੱਖੇ ਨਾਲ ਲੜਕਾਇਆ ਨੇ ਲਿਗੜੇ ਨਾਲ ਬੰਨ ਕੇ ਲਿਗੜੇ ਉੱਤੇ ਕੀਪਤ ਮਾਰ ਤੇ ਲੜਕਾਇਆ ਵਾ ਤੇ ਬਾਕੀ ਅਸੀਂ ਵੀ ਨਹੀਂ ਆਪਣੇ ਉਹਨੇ ਆਪ ਹੀ ਹਾਰਾ ਕੀਤਾ ਉਹਨਾਂ ਹੀ ਲਾਲ ਉਹਨੇ ਅਮਜੂਦਾ ਬਣਾਇਆ ਨੇ ਲੜਕਾਇਆ ਨਹੀਂ ਵਾਸ ਸਾਨੂੰ ਕਾਰਵਾਈ ਹੋਣੀ ਚਾਹੀਦੀ ਬੱਦੇ ਵੱਜਣੇ ਚਾਹੀਦੇ ਨੇ ਤਿੰਨੇ ਤਿੰਨਾਂ ਦੇ ਇਹ ਨਿਕਲਣੀ ਨਹੀਂ ਚਾਹੀਦੀ ਸਜ਼ਾ ਫੋਲਣੀ ਚਾਹੀਦੀ ਹਾਂ ਇਹ ਪ੍ਰਿੰਕਾ ਨਾਦੀ ਜਨਾਨੀ ਸੀਗੀ ਉਹਦਾ ਕਰਲਾ ਮਲੂਕ ਸਿੰਘ ਸੀਗਾ ਜੀ ਉਹਦੇ ਪ੍ਰਿੰਕਾ ਦੇ ਚਿੰਦਰ ਸਿੰਘ ਨਾਂ ਦੇ ਚਿੰਦਰ ਚਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤ ਪ੍ਰੇਮ ਸਿੰਘ ਵਾਸੀ ਅਭਿਵਲਾ ਨਾ ਨਾਜਾਇਜ਼ ਮਨ ਸੀਗੇ ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਖਰਾਬ ਹੋਇਆ ਬੀਤੀ ਰਾਤ ਉਹਨੇ ਆਪਣੀ ਇਸ ਮਤਲਬੀਆ ਪਤਰੀ ਦੇ ਪ੍ਰਿੰਕਾ ਦੇ ਤੇ ਉਦੇ ਉਦੇ ਉਹਦੇ ਯਾਰ ਦੇ ਯਾਰ ਦੇ ਸਬੰਧਕ ਦੁਖੀ ਹੋ ਕੇ ਨੇ ਖਾਇ ਲਿਆ ਗਤਮ ਤੱਕ ਲਈ ਹੈ ਜਿਸ ਤੇ ਮਕਦਮਾ ਨੰਬਰ 26 27 ਮਿਤੀ ਅੱਜ ਦੀ ਜੁਤੇ 25 7 24 ਅੰਡਰ ਸੈਕਸ਼ਨ 108 ਅ ਤਿੰਨ ਜਮਨ 5 ਬੀ ਐਨ ਐਸ थाना ਸੋਦਾ ਫਰਬੁਰੂ ਡਿਸਟ੍ਰਿਕਟ ਤੱਕ ਹੈ ਜਿਹਦੀ ਤਫਤੀਸ਼ جاری ਹੈ ਨਹੀਂ ਤਾਂ ਗ੍ਰਫਤਾਰ ਨਹੀਂ ਕਿਸੇ ਦੀ ਨਹੀਂ ਜੀ ਅਲੇ ਗ੍ਰਫਤਾਰ ਨਹੀਂ ਗ੍ਰਫਤਾਰ ਵਾਸਤੇ ਪਾਰਟੀ ਪੁਲਿਸ ਪਾਰਟੀ ਬਣਾਈ ਗਈ ਹੈ ਜੇ ਜਲਦ ਦੋਸਰੇ ਗ੍ਰਿਫਤਾਰ ਕਰਕੇ ਪੇਸ਼ੀਦਾਦ ਕੀਤਾ ਜਾਏਗਾ